ਅੱਜ ਆਪਾਂ ਤੁਹਾਡੇ ਲਈ ਬਣਾਵਾਂਗੇ ਬਠਿੰਡੇ ਦਾ ਬਹੁਤ ਹੀ ਮਸ਼ਹੂਰ ਕੁਲਚਾ, ਜਿਹਨੂੰ ਕਿ ਕਿੰਗ ਕੁਲਚਾ ਕਹਿੰਦੇ ਨੇ। ਬਹੁਤਿਆਂ ਨੇ ਸ਼ਾਇਦ ਇਹ ਖਾਧਾ ਹੋਊਗਾ। ਸਿੰਪਲ ਕੁਲਚੇ ਤੁਸੀਂ ਰੇਹੜੀ ਵਾਲੇ ਖਾਂਦੇ ਹੀ ਰਹਿੰਦੇ ਹੋ, ਪਰ ਅੱਜ ਆਪਾਂ ਮਜ਼ੇਦਾਰ ਜਿਹਾ ਕ੍ਰਿਸਪੀ ਕੁਲਚਾ ਬਣਾ ਕੇ ਤਿਆਰ ਕਰਾਂਗੇ। ਦੋ ਤਰ੍ਹਾਂ ਦੇ ਆਪਾਂ ਕੁਲਚੇ ਤਿਆਰ ਕਰਾਂਗੇ, ਆਲੂ ਕੁਲਚਾ ਤੇ ਛੋਲਿਆਂ ਦਾ ਕੁਲਚਾ। ਇਹਨੂੰ ਬਣਾਉਣਾ ਬੜਾ ਹੀ ਆਸਾਨ ਹੈ, ਘਰ ਦੇ ਵਿੱਚ ਤੁਸੀਂ ਮਿੰਟਾਂ 'ਚ ਬਣਾ ਸਕਦੇ ਹੋ ਤੇ ਬੱਚਿਆਂ ਨੂੰ ਟਿਫਨ ਵਿੱਚ ਵੀ ਦੇ ਸਕਦੇ ਹੋ। ਖਾਣ ਵਿੱਚ ਇੰਨਾ ਜ਼ਿਆਦਾ ਟੇਸਟੀ ਹੈ ਕਿ ਬੱਚੇ ਹੋਣ ਚਾਹੇ ਵੱਡੇ, ਭੱਜ ਭੱਜ ਕੇ ਖਾਣਗੇ। ਤਾਂ ਇੱਕ ਚਮਚ ਲਿਆ ਆਪਾਂ ਤੇਲ ਦਾ ਤੇ ਇਹਨੂੰ ਆਪਾਂ ਤਵੀ ਦੇ ਉੱਪਰ ਪਾਤਾ। ਤੇਲ ਜਦੋਂ ਹੀ ਗਰਮ ਹੋ ਗਿਆ, ਵਿੱਚ ਭੁੰਨਾਂਗੇ ਜੀਰਾ। ਜੀਰੇ ਨੂੰ ਤੁਸੀਂ ਜ਼ਿਆਦਾ ਨਹੀਂ ਰਾੜਨਾ, ਹਲਕਾ ਜਿਹਾ ਪਕਾ ਕੇ ਨਾਲ ਹੀ ਪਾ ਦਿਓ ਬਰੀਕ ਕੱਟਿਆ ਹੋਇਆ ਪਿਆਜ਼। ਉਸ ਤੋਂ ਬਾਅਦ ਜਦੋਂ ਹੀ ਪਿਆਜ਼ ਦੇ ਵਿੱਚ ਮਿਕਸ ਕੀਤਾ, ਨਾਲ ਦੀ ਨਾਲ ਹੀ ਆਪਾਂ ਇੱਕ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਪਾਤੀ। ਸ਼ਿਮਲਾ ਮਿਰਚ ਇਹਦੇ ਵਿੱਚ ਤੁਸੀਂ ਜ਼ਰੂਰ ਪਾਉਣੀ ਹੈ, ਕਿਉਂਕਿ ਇਹਦਾ ਟੇਸਟ ਇਹਦੇ ਨਾਲ ਲਾਜਵਾਬ ਆਉਂਦਾ। ਜ਼ਰੂਰਤ ਦੇ ਅਨੁਸਾਰ ਪਾਵਾਂਗੇ ਆਪਾਂ ਥੋੜ੍ਹੇ ਜਿਹੇ ਮਸਾਲੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਤਿੱਖੀ ਮਿਰਚ। ਇਹ ਤੁਸੀਂ ਜਿੰਨਾ ਕੁ ਤਿੱਖਾ ਖਾਣਾ ਉਸ ਹਿਸਾਬ ਨਾਲ ਪਾਇਓ। ਚਮਚੇ ਦਾ ਚੌਥਾ ਹਿੱਸਾ ਪਾਵਾਂਗੇ ਹਲਦੀ, ਅੱਧਾ ਚਮਚ ਪਾਇਆ ਨਮਕ ਦਾ, ਅੱਧਾ ਚਮਚੀ ਪਾਵਾਂਗੇ ਧਨੀਏ ਪਾਊਡਰ ਦਾ। ਫਿਰ ਇਹਦੇ ਵਿੱਚ ਪਾਵਾਂਗੇ ਚਟਪਟਾ ਬਣਾਉਣ ਲਈ ਇਹਨੂੰ ਚਾਟ ਮਸਾਲਾ, ਉਹ ਵੀ ਪਾਉਣਾ ਬਹੁਤ ਜ਼ਰੂਰੀ ਹੈ। ਸਾਰੇ ਮਸਾਲਿਆਂ ਨੂੰ ਹੌਲੀ ਹੌਲੀ ਮਿਕਸ ਕਰ ਲਿਓ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ, ਜ਼ਿਆਦਾ ਤੇਲ ਨਹੀਂ ਪਾਉਣਾ। ਦੇਖੋ ਇੰਨਾ ਕੁ ਤੇਲ ਹੀ ਹੈ ਜਿਹਦੇ ਵਿੱਚ ਸਾਰਾ ਕੁਝ ਮਿਕਸ ਹੋ ਗਿਆ। ਇੱਕ ਡੇਢ ਮਿੰਟ ਤੱਕ ਮਸਾਲਿਆਂ ਨੂੰ ਪਕਾਇਆ ਤੇ ਹਲਕਾ ਜਿਹਾ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਵੀ ਪਕਾ ਲਈਆਂ। ਉਸ ਤੋਂ ਬਾਅਦ ਉਬਲੇ ਹੋਏ ਆਲੂਆਂ ਨੂੰ ਇਹਦੇ ਵਿੱਚ ਪਾ ਕੇ ਕਿਸੇ ਵੀ ਮੈਸ਼ਰ ਨਾਲ ਚੰਗੀ ਤਰ੍ਹਾਂ ਮੈਸ਼ ਕਰ ਦਿਓ। ਚਾਹੇ ਤੁਸੀਂ ਆਲੂਆਂ ਨੂੰ ਪਹਿਲਾਂ ਮੈਸ਼ ਕਰ ਲਿਓ, ਉਸ ਤੋਂ ਬਾਅਦ ਤਵੀ ਦੇ ਉੱਪਰ ਪਾਇਓ। ਪਰ ਇੱਥੇ ਤੁਸੀਂ ਗੈਸ ਨੂੰ ਬੰਦ ਕਰ ਦੇਣਾ, ਕਿਉਂਕਿ ਇਹਦੇ ਵਿੱਚ ਨਾ ਜ਼ਿਆਦਾ ਤੇਲ ਹੈ ਨਾ ਆਪਾਂ ਪਾਣੀ ਪਾਉਣਾ ਤੇ ਆਲੂ ਵਗੈਰਾ ਨੀਚੇ ਲੱਗ ਜਾਣਗੇ। ਜਦੋਂ ਹੀ ਤੁਸੀਂ ਹੌਲੀ ਹੌਲੀ ਇਹਨੂੰ ਮੈਸ਼ ਕਰ ਲਿਆ, ਉਸ ਤੋਂ ਬਾਅਦ ਤੁਸੀਂ ਗੈਸ ਨੂੰ ਸਟਾਰਟ ਕਰਨਾ, ਪਰ ਹਜੇ ਵੀ ਆਪਾਂ ਗੈਸ ਨਹੀਂ ਚਲਾਇਆ। ਫਿਰ ਦੋ ਚਮਚ ਆਪਾਂ ਪਾਵਾਂਗੇ ਪੁਦੀਨੇ ਦੇ ਪੇਸਟ ਦੇ, ਯਾਨੀ ਕਿ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਤੇ ਦੋ ਹਰੀਆਂ ਮਿਰਚਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਸੀ, ਦੋ ਚਮਚ ਭਰ ਕੇ ਇਹਦੇ ਵਿੱਚ ਪਾਏ, ਚੰਗੀ ਤਰ੍ਹਾਂ ਮਿਕਸ ਕੀਤਾ। ਲਾਸਟ ਤੇ ਤੁਸੀਂ ਨਮਕ ਵਗੈਰਾ ਚੈੱਕ ਕਰ ਲੈਣਾ, ਜ਼ਰੂਰਤ ਪਈ ਤਾਂ ਕਾਲਾ ਨਮਕ ਹੀ ਪਾਇਓ, ਕਿਉਂਕਿ ਇਹਦਾ ਫਲੇਵਰ ਬੜਾ ਹੀ ਵਧੀਆ ਆਉਂਦਾ। ਇੱਕ ਨਿਚੋੜ ਦੇ ਉੱਪਰ ਦੀ ਨਿੰਬੂ ਤੇ ਗੈਸ ਨੂੰ ਇੱਥੇ ਸਟਾਰਟ ਕਰ ਲਿਓ। ਹੌਲੀ ਹੌਲੀ ਇੱਕ ਦੋ ਮਿੰਟ ਲਈ ਲਗਾਤਾਰ ਪਕਾਇਓ ਤਾਂ ਕਿ ਇਹ ਚੰਗੀ ਤਰ੍ਹਾਂ ਸਾਰੇ ਗਰਮ ਵੀ ਹੋ ਜਾਣ ਤੇ ਮਿਕਸ ਵੀ ਹੋ ਜਾਣ। ਕੁਲਚਾ ਬਣਾਉਣ ਦਾ ਇਹ ਤਰੀਕਾ ਬਿਲਕੁਲ ਆਸਾਨ ਹੈ, ਪਰ ਜਿਹੜਾ ਇਹਦਾ ਟੇਸਟ ਹੈ ਆਮ ਕੁਲਚੇ ਨਾਲੋਂ ਕਿਤੇ ਜ਼ਿਆਦਾ ਹੈ। ਇੱਕ ਵਾਰੀ ਤੁਸੀਂ ਇਹ ਤਰੀਕਾ ਵਰਤ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਜਾਂਦੀ ਹੋਵੇ ਤੇ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰੇ ਆਲੂ ਵਗੈਰਾ ਮਿਕਸ ਹੋ ਗਏ, ਚੰਗੀ ਤਰ੍ਹਾਂ ਗਰਮ ਹੋ ਗਏ। ਹੁਣ ਇਹਨਾਂ ਨੂੰ ਆਪਾਂ ਇੱਕ ਪਲੇਟ ਵਿੱਚ ਕੱਢ ਕੇ ਇੱਕ ਸਾਈਡ ਤੇ ਰੱਖ ਲਾਂਗੇ, ਪਰ ਥੋੜ੍ਹੇ ਜਿਹੇ ਆਲੂ ਆਪਾਂ ਇਹਦੇ ਵਿੱਚ ਬਚਾ ਕੇ ਰੱਖਾਂਗੇ, ਕਿਉਂਕਿ ਆਪਾਂ ਦੋ ਤਰ੍ਹਾਂ ਦੇ ਕੁਲਚੇ ਤਿਆਰ ਕਰਨੇ ਆ। ਉਸ ਤੋਂ ਬਾਅਦ ਜੀ ਆਪਾਂ ਛੋਲਿਆਂ ਦੀ ਸਬਜ਼ੀ ਘਰ ਦੇ ਵਿੱਚ ਬਣਾਉਂਦੇ ਹੀ ਰਹਿੰਦੇ ਹਾਂ, ਚਿੱਟੇ ਛੋਲਿਆਂ ਦੀ, ਪਰ ਇਹਦੇ ਲਈ ਆਪਾਂ ਸਪੈਸ਼ਲ ਸਬਜ਼ੀ ਤਿਆਰ ਕੀਤੀ ਸੀ। ਇਹਦੀ ਵੀਡੀਓ ਮੈਂ ਕੱਲ੍ਹ ਰਾਤ ਪਾਈ ਸੀ, ਜਿਨ੍ਹਾਂ ਨੇ ਨਹੀਂ ਦੇਖੀ ਤਾਂ ਤੁਸੀਂ ਜ਼ਰੂਰ ਦੇਖ ਲਿਓ।
ਉਸ ਇਸ ਤਰੀਕੇ ਨਾਲ ਛੋਲੇ ਬਣਾ ਕੇ ਰੱਖਿਓ। ਇਹਦੇ ਵਿੱਚ ਗ੍ਰੇਵੀ ਵਗੈਰਾ ਬਿਲਕੁਲ ਨਹੀਂ ਸੀ, ਸਾਰੀ ਛੋਲਿਆਂ ਨੇ ਸੋਕ ਲਈ। ਬਾਕੀ ਛੋਲਿਆਂ ਦੀ ਸਬਜ਼ੀ ਤੁਸੀਂ ਆਪਣੀ ਮਰਜ਼ੀ ਦੇ ਅਨੁਸਾਰ ਵੀ ਤਿਆਰ ਕਰ ਸਕਦੇ ਹੋ। ਆਲੂਆਂ ਦੇ ਵਿੱਚ ਛੋਲੇ ਮਿਕਸ ਕਰਕੇ ਤਿੰਨ ਤੋਂ ਚਾਰ ਮਿੰਟ ਲਗਾਤਾਰ ਪਕਾਇਓ। ਪਾਣੀ ਵਗੈਰਾ ਇਹਦੇ ਵਿੱਚ ਬਿਲਕੁਲ ਨਹੀਂ ਰਹਿਣਾ ਚਾਹੀਦਾ, ਸਾਰੀ ਸਬਜ਼ੀ ਬਿਲਕੁਲ ਸੁੱਕੀ ਹੋਣੀ ਚਾਹੀਦੀ ਹੈ। ਜਦੋਂ ਇਹ ਤਿਆਰ ਹੋ ਗਈ, ਇਹਨੂੰ ਵੀ ਇੱਕ ਪਲੇਟ ਦੇ ਵਿੱਚ ਕੱਢ ਕੇ ਆਪਾਂ ਸਾਈਡ ਤੇ ਰੱਖ ਲਾਂਗੇ। ਜਦੋਂ ਹੀ ਤੁਸੀਂ ਕੁਲਚੇ ਬਣਾਉਣ ਲਈ ਤਿਆਰੀ ਕਰਨੀ ਹੈ ਤਾਂ ਸਾਰਾ ਸਮਾਨ ਇਹ ਪਹਿਲਾਂ ਹੀ ਤਿਆਰ ਕਰ ਲੈਣਾ। ਸਬਜ਼ੀਆਂ ਨੂੰ ਦੋਨਾਂ ਨੂੰ ਤਿਆਰ ਕਰਕੇ ਫਿਰ ਆਪਾਂ ਬਣਾਵਾਂਗੇ ਸੌਸ। ਆਪਾਂ ਇੱਥੇ ਲਈਏ ਟੋਮੈਟੋ ਕੈਚਅਪ, ਜਿਹੜੀ ਕਿ ਹਰ ਘਰ ਦੇ ਵਿੱਚ ਮੌਜੂਦ ਹੁੰਦੀ ਹੈ। ਸਾਰਾ ਸਮਾਨ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਲਿਓ ਤੇ ਹੁਣ ਬਣਾਵਾਂਗੇ ਤੰਦੂਰੀ ਸੌਸ। ਸਿੰਪਲ ਜਿਹੇ ਤਰੀਕੇ ਨਾਲ ਤਿਆਰ ਕਰ ਲਾਂਗੇ। ਇੱਕ ਚਮਚ ਲਵਾਂਗੇ ਮਿਊਨਿਸ ਦਾ, ਇੱਕ ਚਮਚ ਲਵਾਂਗੇ ਰੈੱਡ ਚਿੱਲੀ ਸੌਸ ਦਾ। ਦੋਨਾਂ ਨੂੰ ਮਿਕਸ ਕਰਕੇ ਤੰਦੂਰੀ ਸੌਸ ਤਿਆਰ ਕਰ ਲਾਂਗੇ। ਘਰ ਦੇ ਵਿੱਚ ਮਿਊਨਿਸ ਕਿਵੇਂ ਤਿਆਰ ਕਰਨਾ ਮੈਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੀ। ਮਜ਼ੇਦਾਰ ਜਿਹੇ ਕੁਲਚੇ ਕਿਹਨੂੰ ਕਿਹਨੂੰ ਪਸੰਦ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਉਸ ਤੋਂ ਬਾਅਦ ਲੈ ਲਏ ਜੀ ਆਪਾਂ ਕੁਲਚੇ ਤੇ ਇਹਨੂੰ ਆਪਾਂ ਵਿਚਾਲੋਂ ਕੱਟ ਲਾਂਗੇ। ਇਹ ਵੱਡੇ ਸਾਈਜ਼ ਦੇ ਆ, ਆਮ ਨਾਰਮਲ ਨਹੀਂ ਹੈ, ਤੇ ਇਹਨੂੰ ਆਪਾਂ ਪੂਰਾ ਕੱਟਾਂਗੇ। ਕਈ ਕੁਲਚੇ ਹੁੰਦੇ ਆਪਾਂ ਲਾਸਟ ਤੇ ਥੋੜ੍ਹਾ ਜਿਹਾ ਘੱਟ ਕੱਟਦੇ ਆ, ਪਰ ਇਹ ਇਸ ਤਰੀਕੇ ਨਾਲ ਹੀ ਬਣਦਾ। ਇਹਨੂੰ ਸਾਰੇ ਨੂੰ ਕੱਟਣਾ ਹੈ, ਹੌਲੀ ਹੌਲੀ ਕੱਟਣਾ ਹੈ, ਕਿਉਂਕਿ ਜੇ ਥੋੜ੍ਹਾ ਜਿਹਾ ਵੀ ਉੱਚਾ ਨੀਵਾਂ ਹੋ ਗਿਆ ਤੇ ਇਹਦੇ ਵਿੱਚੋਂ ਸੁਰਾਖ ਹੋ ਜਾਂਦੇ ਆ। ਫਿਰ ਤਵੇ ਤੇ ਲਗਾਇਆ ਥੋੜ੍ਹਾ ਜਿਹਾ ਦੇਸੀ ਘਿਓ ਤਾਂ ਕਿ ਤਵਾ ਜਿਹੜਾ ਉਹ ਕੂਲਾ ਰਵੇ। ਇਹ ਸਾਫ਼ ਤਵੇ ਦੇ ਉੱਪਰ ਹੀ ਪਾਉਣੇ ਆ। ਜੇ ਤਵੀ ਜਿਹੜੀ ਸਬਜ਼ੀ ਵਾਲੀ ਸੀ, ਜੇ ਤੁਸੀਂ ਉਹੀ ਵਰਤਣੀ ਆ, ਉਹਨੂੰ ਤੁਹਾਨੂੰ ਪਹਿਲਾਂ ਹੀ ਸਾਫ਼ ਕਰਨਾ ਪਊਗਾ। ਤੇ ਉੱਪਰ ਦੀ ਲਗਾ ਦਿਓ ਘਰ ਦਾ ਮੱਖਣ। ਦੋਨਾਂ ਸਾਈਡਾਂ ਨੂੰ ਹੌਲੀ ਹੌਲੀ ਕਰਕੇ ਪਕਾ ਲਿਓ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਇਸ ਤਰੀਕੇ ਦਾ ਗੋਲਡਨ ਜਿਹਾ ਕਲਰ ਇਹਦੇ ਉੱਪਰ ਆ ਜੇ, ਕ੍ਰਿਸਪੀ ਵੀ ਹੋਣ, ਮਜ਼ੇਦਾਰ ਤੇ ਚਟਪਟੇ ਵੀ ਹੋਣ। ਦੇਖੋ ਵਿਚਕਾਰੋਂ ਇਹ ਬਹੁਤ ਜ਼ਿਆਦਾ ਸੌਫਟ ਹੁੰਦੇ ਆ, ਥੋੜ੍ਹਾ ਬਹੁਤ ਵੀ ਇੱਧਰੋਂ ਕੱਟਿਆ ਗਿਆ ਤੇ ਇਹਦੇ ਵਿੱਚ ਸੁਰਾਖ ਜੇ ਹੋ ਜਾਂਦੇ ਆ, ਪਰ ਕੋਈ ਗੱਲ ਨਹੀਂ, ਕਿਉਂਕਿ ਇਹਨੂੰ ਖਾਣਾ ਬੜਾ ਹੀ ਆਸਾਨ ਹੈ। ਇਹਦੇ ਵਿੱਚੋਂ ਕੋਈ ਵੀ ਚੀਜ਼ ਬਾਹਰ ਨਹੀਂ ਆਊਗੀ। ਇੱਕ ਸਾਈਡ ਤੇ ਆਪਾਂ ਟੋਮੈਟੋ ਸੌਸ ਲਗਾ ਦਾਂਗੇ ਤੇ ਇਹਦੇ ਉੱਪਰ ਖੂਬ ਸਾਰੇ ਆਲੂ ਭਰ ਦਾਂਗੇ, ਕਿਉਂਕਿ ਇਹ ਆਲੂ ਸ਼ਿਮਲਾ ਮਿਰਚ ਦਾ ਜਿਹੜਾ ਟੇਸਟ ਇਹਦੇ ਵਿੱਚ ਆਊਗਾ ਉਹ ਲਾਜਵਾਬ ਹੋਊਗਾ। ਕਈਆਂ ਦੇ ਤਾਂ ਦੇਖਣ ਸਾਰ ਹੀ ਮੂੰਹ ਵਿੱਚ ਪਾਣੀ ਆ ਗਿਆ ਹੋਊਗਾ। ਚੰਗੀ ਤਰ੍ਹਾਂ ਇਹਦੇ ਉੱਪਰ ਆਲੂਆਂ ਨੂੰ ਭਰ ਕੇ ਉੱਪਰ ਲਗਾ ਦਾਂਗੇ ਆਪਾਂ ਤੰਦੂਰੀ ਸੌਸ ਜਿਹੜੀ ਤਿਆਰ ਕੀਤੀ ਸੀ। ਤੁਸੀਂ ਇਹਦੇ ਲਈ ਗ੍ਰੀਨ ਸੌਸ ਵੀ ਬਣਾ ਸਕਦੇ ਹੋ, ਅਲੱਗ ਤੋਂ ਮਿਊਨਿਸ ਵੀ ਲਗਾ ਸਕਦੇ ਹੋ, ਜਿਵੇਂ ਤੁਹਾਡਾ ਦਿਲ ਕਰੇ ਉਵੇਂ ਬਣਾ ਕੇ ਖਾ ਲਿਓ, ਉਲਟ ਪਲਟ ਕਰਦੇ ਰਹੋ। ਉਸ ਤੋਂ ਬਾਅਦ ਲੈ ਲਿਓ ਜੀ ਬਟਰ ਪੇਪਰ ਤੇ ਇਹਦੇ ਉੱਪਰ ਇਹਨੂੰ ਰੱਖ ਕੇ ਥੱਲੋਂ ਇਹਦੇ ਵਿੱਚ ਫੋਲਡ ਕਰ ਦਿਓ ਤਾਂ ਕਿ ਬਾਹਰ ਵਗੈਰਾ ਕੁਛ ਨਾ ਨਿਕਲੇ। ਇਸ ਤਰੀਕੇ ਨਾਲ ਹੀ ਇੱਥੇ ਵੀਰ ਕੁਲਚੇ ਬਣਾਉਂਦਾ ਤੇ ਸਾਰਿਆਂ ਨੂੰ ਖਾਣ ਲਈ ਦਿੰਦਾ ਹੈਗਾ। ਬਹੁਤ ਹੀ ਮਜ਼ੇਦਾਰ ਕੁਲਚੇ ਉਹਦੇ ਤਿਆਰ ਹੁੰਦੇ ਆ ਤੇ ਮੈਂ ਹਰ ਵਾਰ ਦੇਖਦੀ ਹਾਂ, ਸੋਚਿਆ ਅੱਜ ਤੁਹਾਡੇ ਨਾਲ ਵੀ ਸ਼ੇਅਰ ਕਰੀਏ। ਬੱਚਿਆਂ ਨੇ ਨਾਲ ਦੀ ਨਾਲ ਹੀ ਖਾਣੇ ਸ਼ੁਰੂ ਕਰਤੇ ਸੀ। ਤੇ ਹੁਣ ਆਪਾਂ ਬਣਾਵਾਂਗੇ ਛੋਲਿਆਂ ਵਾਲਾ ਕੁਲਚਾ। ਇੱਕ ਸਾਈਡ ਤੇ ਉਸੇ ਤਰ੍ਹਾਂ ਹੀ ਆਪਾਂ ਟੋਮੈਟੋ ਸੌਸ ਲਗਾਈ, ਦੂਸਰੀ ਸਾਈਡ ਤੇ ਆਪਾਂ ਇਹਦੇ ਲਗਾ ਦਾਂਗੇ ਤੰਦੂਰੀ ਸੌਸ। ਇੱਥੇ ਤੁਸੀਂ ਗ੍ਰੀਨ ਸੌਸ ਵਰਤ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ।
ਇਹ ਫਿਰ ਆਪਾਂ ਇਹਦੇ ਉੱਪਰ ਖੂਬ ਸਾਰੇ ਭਰ ਦਾਂਗੇ ਛੋਲਿਆਂ ਵਾਲੀ ਸਬਜ਼ੀ, ਜਿਹੜੀ ਕਿ ਵਿੱਚ ਆਲੂ ਵਗੈਰਾ ਮਿਕਸ ਹੈ। ਥੋੜ੍ਹੇ ਜਿਹੇ ਆਪਾਂ ਆਲੂ ਰੱਖੇ ਸੀ, ਇਹਦੇ ਵਿੱਚ ਮਿਕਸ ਕੀਤੇ ਸੀ। ਚੰਗੀ ਤਰ੍ਹਾਂ ਤੁਸੀਂ ਇਹਨੂੰ ਭਰ ਦੇਣਾ ਹੈਗਾ। ਕਾਫੀ ਤਰ੍ਹਾਂ ਦੇ ਕੁਲਚੇ ਬਣ ਕੇ ਤਿਆਰ ਹੁੰਦੇ ਆ, ਨਿਊਟਰੀ ਦੇ ਵੀ ਬਣਦੇ ਆ, ਪਨੀਰ ਵਾਲੇ ਵੀ ਬਣਦੇ ਆ, ਉਹ ਆਪਣੇ ਆਪਣੇ ਟੇਸਟ ਤੇ ਡਿਪੈਂਡ ਹੁੰਦਾ। ਫਿਰ ਆਪਾਂ ਇੱਕ ਚੀਜ਼ ਦਾ ਸਲਾਈਸ ਇਹਦੇ ਉੱਪਰ ਰੱਖਤਾ ਤੇ ਉੱਪਰ ਦੀ ਦੂਸਰੀ ਸਾਈਡ ਰੱਖ ਕੇ ਦੋ ਮਿੰਟ ਲਈ ਲਗਾਤਾਰ ਹੌਲੀ ਹੌਲੀ ਪਕਾਇਆ। ਢੇਰ ਸਾਰਾ ਲਾਤਾ ਬਟਰ। ਬਹੁਤ ਹੀ ਹੈਲਦੀ ਤੇ ਮਜ਼ੇਦਾਰ ਜਿਹਾ ਕੁਲਚਾ ਬਣ ਕੇ ਤਿਆਰ ਹੈ। ਇਸ ਤਰੀਕੇ ਦਾ ਕੁਲਚਾ ਤੁਸੀਂ ਪਹਿਲਾਂ ਕਦੇ ਨਹੀਂ ਤਿਆਰ ਕੀਤਾ ਹੋਣਾ ਤੇ ਇੱਕ ਵਾਰੀ ਮੇਰੇ ਕਹਿਣ ਤੇ ਟਰਾਈ ਕਰਕੇ ਜ਼ਰੂਰ ਦੇਖਿਓ। ਜ਼ਿਆਦਾ ਸਮਾਨ ਨਹੀਂ ਲੱਗਦਾ, ਜ਼ਿਆਦਾ ਮਿਹਨਤ ਵੀ ਨਹੀਂ ਹੁੰਦੀ, ਬਣਾਉਣਾ ਬੜਾ ਹੀ ਆਸਾਨ ਹੈ ਤੇ ਸਵਾਦ ਲਾਜਵਾਬ ਹੈ। ਉਸੇ ਤਰ੍ਹਾਂ ਹੀ ਛੋਲਿਆਂ ਦਾ ਕੁਲਚਾ ਵੀ ਬਣ ਕੇ ਤਿਆਰ ਹੈ। ਹੁਣ ਇਹਨੂੰ ਬਟਰ ਪੇਪਰ ਦੇ ਵਿੱਚ ਕਵਰ ਕਰਕੇ ਤੁਸੀਂ ਬੱਚਿਆਂ ਨੂੰ ਦੇ ਸਕਦੇ ਹੋ, ਇਹਨੂੰ ਲੰਚ ਬਾਕਸ ਵਿੱਚ ਵੀ ਦੇ ਸਕਦੇ ਹੋ। ਬੱਚੇ ਪੂਰਾ ਖਤਮ ਕਰਕੇ ਆਉਣਗੇ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਦੇ ਬੱਚੇ ਜ਼ਿਆਦਾ ਤੋਂ ਜ਼ਿਆਦਾ ਸ਼ੌਕੀਨ ਹੁੰਦੇ ਨੇ। ਹੁਣ ਇਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਕਿ ਇਹ ਕੁਲਚੇ ਤੁਹਾਨੂੰ ਕਿਹੋ ਜਿਹੇ ਲੱਗੇ ਤੇ ਵੀਡੀਓ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ। ਮੇਰੀ ਪੂਰੀ ਵੀਡੀਓ ਦੇਖਣ ਲਈ ਧੰਨਵਾਦ ਜੀ।